ਗ੍ਰਿਫਤਾਰ ਤੋਂ ਬਾਹਰ ਰਿਹਾ ਤਾਂ ਭਗਵੰਤ ਮਾਨ ਨੇ ਵੱਡਾ ਐਕਸ਼ਨ ਲੈਣਾਗਾ। ਪਟਿਆਲਾ ਦੇ ਐਸਐਸਪੀ ਸਮੇਤ ਸਾਰਿਆਂ ਨੂੰ ਹੋ ਸਕਦਾ ਕਿ ਸਸਪੈਂਡ ਹੋਣਾ ਪਵੇ। ਆਪ ਵਿਧਾਇਕ ਜਿਹੜਾ ਪਠਾਨ ਮਾਜਰਾ ਨੂੰ ਲੈ ਕੇ ਇੱਕ ਹੋਰ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਤੁਹਾਨੂੰ ਦੱਸ ਦਈਏ ਕਿ ਇਹ ਤਾਂ ਸਾਰਿਆਂ ਨੂੰ ਪਤਾ ਕਿ ਅੱਜ ਜਿਹੜਾ ਪਠਾਨ ਮਾਜਰਾ ਨੂੰ ਜਿਹੜਾ ਕਰਨਾਲ ਉੱਤੋਂ ਫੜ ਲਿਆ ਸੀ, ਕਿਉਂਕਿ ਪਹਿਲੀ ਜਿਹੜੇ ਵੀਡੀਓ ਦੇ ਵਿੱਚ ਮੈਂ ਦੱਸ ਕੇ ਹਟਿਆ ਕਿ ਉਹਦੇ ਉੱਪਰ ਜੋ ਕੁਝ ਉਹਨੂੰ ਬੋਲਣ ਨੂੰ ਲੈ ਕੇ ਹੋਇਆ, ਪਰ ਉਹਦੇ ਉੱਪਰ ਜਿਹੜਾ ਇੱਕ ਪਰਚਾ ਦਰਜ ਕੀਤਾ ਗਿਆ ਸੀ 376 ਦਾ, ਜਾਣੀ ਕਿ ਰੇਪ ਦਾ। ਉਹਨੇ ਕਦੋਂ ਰੇਪ ਕੀਤਾ ਇਹ ਤਾਂ ਨਹੀਂ ਅਜੇ ਪਤਾ, ਪਰ ਮਿਲੀ ਇੱਕ ਹੋਰ ਜਾਣਕਾਰੀ ਹੈ ਸੂਤਰਾਂ ਦੇ ਮੁਤਾਬਕ ਕਿ ਪਠਾਨ ਮਾਜਰਾ ਨੇ ਪੁਲਿਸ ਦੀ ਜਿਹੜੀ ਗ੍ਰਿਫਤ ਵਿੱਚੋਂ ਉਹ ਫਰਾਰ ਹੋ ਗਿਆ, ਕਿੱਧਰ ਭੱਜ ਗਿਆ। ਤੇ ਨਾਲ ਹੀ ਇੱਥੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਪਠਾਨ ਮਾਜਰਾ ਨੂੰ ਉਸ ਦੇ ਸਾਥੀਆਂ ਨੇ ਪੁਲਿਸ ਦੇ ਕੋਲੋਂ ਛੁਡਵਾ ਲਿਆ ਅਤੇ ਨਾਲ ਹੀ ਪੁਲਿਸ ਵੱਲੋਂ ਜਿਹੜੀ ਫਾਇਰਿੰਗ ਕੀਤੀ ਗਈ ਆ ਕਰਨਾਲ ਦੇ ਨਜ਼ਦੀਕ ਪੁਲਿਸ ਮੁਲਾਜ਼ਮਾਂ ਤੇ ਜਿਹੜੀ ਗੱਡੀ ਚੜ੍ਹਾ ਦਿੱਤੀ ਹੈ। ਇੱਕ ਮੁਲਾਜ਼ਮ ਜਿਹੜਾ ਇਹ 'ਚ ਜ਼ਖਮੀ ਦੱਸਿਆ ਜਾਂਦਾ ਹੈਗਾ। ਇੱਥੇ ਦੱਸਿਆ ਜਾ ਰਿਹਾ ਕਿ ਇਹ ਗੱਡੀ ਸਕਾਰਪੀਓ ਗੱਡੀ ਹੈ ਜਿਹੜੀ ਸਾਥੀਆਂ ਸਮੇਤ ਜਿਹੜੀ ਭੱਜ ਗਿਆ, ਉਹਨੂੰ ਛੱਡ ਕੇ ਭੱਜ ਗਿਆ ਗੱਡੀ ਨੂੰ। ਤੇ ਗਾਹਾਂ ਵਾਲੀ ਖਬਰ ਤੁਹਾਨੂੰ ਇਹ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਪੰਜਾਬ ਪੁਲਿਸ ਤੇ ਹਰਿਆਣਾ ਪੁਲਿਸ ਵੱਲੋਂ ਜਿਹੜੀ ਨਾਕਾਬੰਦੀ ਚਾਰੇ ਪਾਸੇ ਕਰ ਲਈ ਆ, ਫੜਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਉਧਰ ਜਿਹੜੀ ਪੁਲਿਸ ਵੱਲੋਂ ਫਾਇਰਿੰਗ ਕੀਤੀ ਗਈ ਆ ਤੇ ਜਿਹੜਾ ਕਿ ਫਿਲਹਾਲ ਇਹਦੇ ਵਿੱਚ ਕੋਈ ਜ਼ਖਮੀ ਦਾ ਨਹੀਂ ਦੱਸਿਆ ਗਿਆ, ਪਰ ਇਹ ਦੱਸਿਆ ਗਿਆ ਕਿ ਜਿਹੜਾ ਪਠਾਨ ਮਾਜਰਾ ਜਿਹੜਾ ਜਦੋਂ ਉਹਨੂੰ ਭੱਜਦਾ ਗਾ, ਪਰ ਤਿਉਂ ਹੀ ਜਿਹੜਾ ਪੁਲਿਸ ਉਹਦੇ ਮਗਰ ਪੈਂਦੀ ਆ ਤੇ ਮਗਰ ਜਿਹੜਾ ਸਾਥੀ ਆ, ਜਿਹੜੇ ਗੱਡੀਆਂ ਜਿਹੜੀਆਂ ਦੋ ਗੱਡੀਆਂ ਦੱਸੀਆਂ ਜਾ ਰਹੀਆਂ ਕਿ ਉਹਨਾਂ ਦੇ ਵਿੱਚ ਲੈ ਕੇ ਜਿਹੜਾ ਫਰਾਰ ਹੋ ਗਏ ਸੀ। ਅੱਗੋਂ ਜਦੋਂ ਪੁਲਿਸ ਵੱਲੋਂ ਜਿਹੜਾ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਅੱਗੇ ਉਹਨਾਂ ਨੇ ਗੱਡੀ ਇੱਕ ਪੁਲਿਸ ਮੁਲਾਜ਼ਮ ਦੇ ਉੱਪਰ ਗੱਡੀ ਚੜ੍ਹਾ ਦਿੱਤੀ, ਯਾਨੀ ਕਿ ਇੱਕ ਪੁਲਿਸ ਮੁਲਾਜ਼ਮ ਜਿਹੜਾ ਜ਼ਖਮੀ ਹੋ ਗਿਆ ਤੇ ਪੁਲਿਸ ਵੱਲੋਂ ਜਿਹੜਾ ਇੱਕ ਫਾਇਰਿੰਗ ਵੀ ਕੀਤੀ ਗਈ ਆ, ਹਵਾਈ ਫਾਇਰਿੰਗ ਦੱਸੀ ਜਾ ਰਹੀ ਆ। ਫਿਲਹਾਲ ਉਹਦੇ ਵਿੱਚ ਕੋਈ ਅਜੇ ਜ਼ਖਮੀ ਤਾਂ ਨਹੀਂ ਦੱਸਿਆ ਗਿਆ, ਪਰ ਇਹ ਵੇਖਦੇ ਆ ਕਿ ਕਿਉਂਕਿ ਇੱਕ ਵੱਡਾ ਸਵਾਲ ਬਣ ਚੁੱਕਿਆ ਗਾ, ਜੇ ਪਟਿਆਲਾ ਪੁਲਿਸ ਨਹੀਂ ਫੜ ਪਾਉਂਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਦੇਖ ਲਿਓ ਕਿ ਜੇਕਰ ਗ੍ਰਿਫਤਾਰ ਤੋਂ ਬਾਹਰ ਰਿਹਾ ਤਾਂ ਭਗਵੰਤ ਮਾਨ ਨੇ ਵੱਡਾ ਐਕਸ਼ਨ ਲੈਣਾਗਾ। ਪਟਿਆਲਾ ਦੇ ਐਸਐਸਪੀ ਸਮੇਤ ਸਾਰਿਆਂ ਨੂੰ ਹੋ ਸਕਦਾ ਕਿ ਸਸਪੈਂਡ ਹੋਣਾ ਪਵੇ, ਹੋ ਸਕਦਾ ਕਿ ਆਪਣੀ ਨੌਕਰੀ ਤੋਂ ਜਿਹੜੇ ਹੱਥ ਧੋਣੇ ਪਏ, ਕਿਉਂਕਿ ਜਿਹੜਾ ਕਿ ਹਰਮੀਤ ਸਿੰਘ ਪਠਾਨ ਮਾਜਰਾ ਐਮਐਲਏ ਆਮ ਆਦਮੀ ਪਾਰਟੀ ਦਾ, ਉਹਨੇ ਆਪ ਹੀ ਜਿਹੜਾ ਇੱਕ ਵੱਡੀ ਬਗਾਵਤ ਕੀਤੀ ਸੀ। ਉਹਨੇ ਜਿਹੜਾ ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜਾ ਇਹ ਕਿਹਾ ਸੀ ਕਿ ਜਿਹੜਾ ਸਰਕਾਰ ਨੂੰ ਬਣਦਾ ਜਿਹੜਾ ਕਿਸਾਨਾਂ ਨੂੰ ਜਿਹੜਾ ਹਰੇ ਚਾਰੇ ਨੂੰ ਲੈ ਕੇ ਜਿਹੜਾ ਸਾਰੀਆਂ ਸਹੂਲਤਾਂ ਨੂੰ ਲੈ ਕੇ ਜਿਹੜਾ ਉਹਨੇ ਇੱਕ ਬੇਬਾਕ ਹੋ ਕੇ ਬੋਲਿਆ ਸੀ। ਉਹਨੇ ਕਿਹਾ ਕਿ ਮੈਨੂੰ ਪਤਾ ਕਿ ਇਹਦਾ ਕੀ ਮੁੱਲ ਉਤਾਰਨਾ ਪਊਗਾ। ਥੋੜ੍ਹੇ ਟਾਈਮ ਬਾਅਦ ਹੀ ਜਿਹੜੇ ਉਹਦੇ ਗਨਮੈਨ ਵਾਪਸ ਲੈ ਲਏ ਸੀ। ਇਹ ਪਰਸੋਂ ਦੀ ਗੱਲ ਆ ਤੇ ਅੱਜ ਜਿਹੜਾ ਤੀਜਾ ਦਿਨ ਆ ਤੇ ਅੱਜ ਜਿਹੜਾ ਪਰਚਾ ਪਾ ਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ। ਗ੍ਰਿਫਤਾਰ ਦੇ ਵਿੱਚੋਂ ਜਿਹੜਾ ਉਹ ਜਿਹੜਾ ਛੁਡਵਾ ਕੇ ਉਹਦੇ ਸਾਥੀ ਜਿਹੜਾ ਉਹਨੂੰ ਲੈ ਗਏ ਨੇ ਪਟਿਆਲਾ ਪੁਲਿਸ ਤੋਂ। ਤੇ ਹੁਣ ਇੱਥੇ ਇਹ ਵੀ ਦੇਖਣਾ ਬਣਦਾ ਗਾ ਕਿ ਆਖਰ ਕਿ ਉਹਦਾ ਵੀ ਜਿਹੜਾ ਇੱਕ ਐਨਕਾਊਂਟਰ ਕੀਤਾ ਜਾਊਗਾ ਪੁਲਿਸ ਵੱਲੋਂ ਜਾਂ ਫਿਰ ਉਹਨੂੰ ਕਿਸ ਤਰ੍ਹਾਂ ਫੜਦੇ ਆ, ਇੱਕ ਵੱਡਾ ਸਵਾਲ ਬਣ ਚੁੱਕਿਆ ਗਾ। ਕਈ ਲੋਕ ਕਹਿੰਦੇ ਆ ਜੀ ਇਹਦੇ ਨਾਲ ਇਹ ਜਿਹੜਾ ਹੜ੍ਹ ਆਇਆਗਾ, ਪਾਣੀ ਆਇਆਗਾ, ਜੇ ਉੱਥੇ ਦੀ ਭੜਕਾਉਣਾ ਚਾਹੁੰਦੇ ਆ, ਧਿਆਨ ਭੜਕਾਉਣਾ ਚਾਹੁੰਦੇ ਆ, ਪਰ ਇਹ ਪਤਾ ਨਹੀਂ ਕੀ ਕਹਾਣੀ ਆ, ਕੀ ਸਾਰੀ ਗੱਲਬਾਤ ਆ। ਪਰ ਜਿਹੜੀ ਵੱਡੀ ਖਬਰ ਤੁਹਾਨੂੰ ਦੱਸ ਦਿੱਤੀ ਹੈ, ਸੂਤਰਾਂ ਤੋਂ ਮਿਲੀ ਸੀ ਜਿਹੜੀ ਸਾਰੀ ਜਾਣਕਾਰੀ। ਹੁਣ ਤੁਹਾਨੂੰ ਇਹ ਵੀ ਦੱਸ ਦਈਏ, ਕਿਉਂਕਿ ਜਿਹੜਾ ਪਠਾਨ ਮਾਜਰੇ ਨੇ ਜਿਹੜਾ ਕਈ ਚੈਨਲਾਂ ਤੇ ਜਿਹੜੀ ਇੰਟਰਵਿਊ ਕੀਤੀ ਸੀ, ਉਹਨੇ ਇਹ ਵੀ ਕਿਹਾ ਸੀ ਕਿ ਦਿੱਲੀ ਵਾਲੇ ਕਹਿੰਦੇ ਕਿ ਤੇਰੇ ਕੋਲ ਸਾਡਾ ਬਹੁਤ ਕੁਛ ਆ। ਉਹਨੇ ਇਹ ਵੀ ਗੱਲ ਬੇਬਾਕੀ ਨਾਲ ਕਹੀ ਕਿ ਦਿੱਲੀ ਵਾਲਿਆਂ ਦੀਆਂ ਮੇਰੇ ਕੋਲੇ ਬਹੁਤ ਵੀਡੀਓ ਨੇ, ਜਿਹੜੀਆਂ ਕਿ ਨੀਲੀ ਵੀਡੀਓ ਨੇ। ਇਹ ਜਿਹੜਾ ਪਠਾਨ ਮਾਜਰਾ ਨੇ ਕਿਹਾ ਸੀ। ਹੁਣ ਦੇਖਦੇ ਹਾਂ ਕਿ ਕੀ ਉਹ ਵੀਡੀਓ ਨੇ, ਕਿੱਥੇ ਨੇ, ਕਿੱਥੋਂ ਕਿੱਥੋਂ ਲੀਕ ਹੁੰਦੀ ਆ ਜਾਂ ਉਹਨਾਂ ਨੂੰ ਲੀਕ ਕਰਨ ਦੇ ਲਈ ਉਹ ਭੱਜਿਆਗਾ। ਹੋ ਸਕਦਾ ਕਿ ਉਹ ਜਿਹੜੀਆਂ ਵੀਡੀਓ ਆ ਕਿਸੇ ਚੈਨਲ ਵਾਲੇ ਨੂੰ ਦਿੱਤੀਆਂ ਜਾਣ। ਇਹ ਇੱਕ ਵੱਡਾ ਖਾਦਸਾ ਪੁਲਿਸ ਦੇ ਲਈ ਇੱਕ ਵੱਡੀ ਸਿਰਦਰਦੀ ਬਣ ਗਿਆ ਪਠਾਨ ਮਾਜਰਾ। ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਪੁਲਿਸ ਤੋਂ ਨਹੀਂ ਫੜਿਆ ਜਾਂਦਾ ਤਾਂ ਪੁਲਿਸ ਉੱਤੇ ਵੱਡੀ ਜਿਹੜੀ ਪਟਿਆਲਾ ਪੁਲਿਸ ਦੇ ਖਾਸ ਕਰਕੇ ਗੱਜ ਡਿੱਗ ਸਕਦੀ ਆ, ਕਿਉਂਕਿ ਇੱਕ ਪੁਰਾਣਾ ਮਾਮਲਾ ਦੱਸਿਆ ਜਾ ਰਿਹਾ ਬਲਾਤਕਾਰ ਦਾ, 376 ਦਾ ਮਾਮਲਾ ਜਿਹੜਾ ਉਹ ਮੁਕੱਦਮੇ ਦੇ ਵਿੱਚ ਜੇਕਰ ਤੁਹਾਡੀ ਪੁਲਿਸ ਵੱਲੋਂ ਜਿਹੜਾ ਫੜਿਆਗਾ ਤੇ ਪਹਿਲੀ ਵਾਰ ਹੋਇਆ ਕਿ ਐਮਐਲਏ ਜਿਹੜਾ ਉਹ ਫਰਾਰ ਹੋ ਗਿਆ। ਤੇ ਹੁਣ ਵੇਖਦੇ ਆ ਕਿ ਅਗਲਾ ਐਕਸ਼ਨ ਪੁਲਿਸ ਕੀ ਲੈਂਦੀ ਆ ਤੇ ਭਗਵੰਤ ਮਾਨ ਕੀ ਜਿਹੜਾ ਗੱਲਬਾਤ ਕਰਦਾ ਤੇ ਜਾਂ ਫਿਰ ਦਿੱਲੀ ਵਾਲਿਆਂ ਦਾ ਕੀ ਵੱਡਾ ਐਕਸ਼ਨ ਹੁੰਦਾਗਾ। ਇਹਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਭਾਜਪਾ ਵੱਲੋਂ ਵੀ ਜਿਹੜਾ ਅੱਡੀ ਚੋਟੀ ਦਾ ਜਿਹੜਾ ਜ਼ੋਰ ਲਾਇਆ ਜਾ ਰਿਹਾ ਕਿ ਜਿਹੜਾ ਇਸ ਨੂੰ ਪਠਾਨ ਮਾਜਰੇ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਅਗਲੀ ਅਪਡੇਟ ਤੁਹਾਨੂੰ ਜਲਦੀ ਲੈ ਕੇ ਆਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾ ਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ। ਗ੍ਰਿਫਤਾਰ ਦੇ ਵਿੱਚੋਂ ਜਿਹੜਾ ਉਹ ਜਿਹੜਾ ਛੁਡਵਾ ਕੇ ਉਹਦੇ ਸਾਥੀ ਜਿਹੜਾ ਉਹਨੂੰ ਲੈ ਗਏ ਨੇ ਪਟਿਆਲਾ ਪੁਲਿਸ ਤੋਂ। ਤੇ ਹੁਣ ਇੱਥੇ ਇਹ ਵੀ ਦੇਖਣਾ ਬਣਦਾਗਾ ਕਿ ਆਖਰ ਕੀ ਉਹਦਾ ਵੀ ਜਿਹੜਾ ਇੱਕ ਐਨਕਾਊਂਟਰ ਕੀਤਾ ਜਾਊਗਾ ਪੁਲਿਸ ਵੱਲੋਂ ਜਾਂ ਫਿਰ ਉਹਨੂੰ ਕਿਸ ਤਰ੍ਹਾਂ ਫੜਦੇ ਆ, ਇੱਕ ਵੱਡਾ ਸਵਾਲ ਬਣ ਚੁੱਕਿਆਗਾ। ਕਈ ਲੋਕ ਕਹਿੰਦੇ ਆ ਜੀ ਇਹਦੇ ਨਾਲ ਇਹ ਜਿਹੜਾ ਹੜ੍ਹ ਆਇਆਗਾ, ਪਾਣੀ ਆਇਆਗਾ, ਜੇ ਉੱਥੇ ਦੀ ਭੜਕਾਉਣਾ ਚਾਹੁੰਦੇ ਆ, ਧਿਆਨ ਭੜਕਾਉਣਾ ਚਾਹੁੰਦੇ ਆ, ਪਰ ਇਹ ਪਤਾ ਨਹੀਂ ਕੀ ਕਹਾਣੀ ਆ, ਕੀ ਸਾਰੀ ਗੱਲਬਾਤ ਆ। ਪਰ ਜਿਹੜੀ ਵੱਡੀ ਖਬਰ ਤੁਹਾਨੂੰ ਦੱਸ ਦਿੱਤੀ ਹੈ, ਸੂਤਰਾਂ ਤੋਂ ਮਿਲੀ ਸੀ ਜਿਹੜੀ ਸਾਰੀ ਜਾਣਕਾਰੀ। ਹੁਣ ਤੁਹਾਨੂੰ ਇਹ ਵੀ ਦੱਸ ਦਈਏ, ਕਿਉਂਕਿ ਜਿਹੜਾ ਪਠਾਨ ਮਾਜਰੇ ਨੇ ਜਿਹੜਾ ਕਈ ਚੈਨਲਾਂ ਤੇ ਜਿਹੜੀ ਇੰਟਰਵਿਊ ਕੀਤੀ ਸੀ, ਉਹਨੇ ਇਹ ਵੀ ਕਿਹਾ ਸੀ ਕਿ ਦਿੱਲੀ ਵਾਲੇ ਕਹਿੰਦੇ ਕਿ ਤੇਰੇ ਕੋਲ ਸਾਡਾ ਬਹੁਤ ਕੁਛ ਆ। ਉਹਨੇ ਇਹ ਵੀ ਗੱਲ ਬੇਬਾਕੀ ਨਾਲ ਕਹੀ ਕਿ ਦਿੱਲੀ ਵਾਲਿਆਂ ਦੀਆਂ ਮੇਰੇ ਕੋਲੇ ਬਹੁਤ ਵੀਡੀਓ ਨੇ, ਜਿਹੜੀਆਂ ਕਿ ਨੀਲੀ ਵੀਡੀਓ ਨੇ। ਇਹ ਜਿਹੜਾ ਪਠਾਨ ਮਾਜਰਾ ਨੇ ਕਿਹਾ ਸੀ। ਹੁਣ ਦੇਖਦੇ ਹਾਂ ਕਿ ਕੀ ਉਹ ਵੀਡੀਓ ਨੇ, ਕਿੱਥੇ ਨੇ, ਕਿੱਥੋਂ ਕਿੱਥੋਂ ਲੀਕ ਹੁੰਦੀ ਆ ਜਾਂ ਉਹਨਾਂ ਨੂੰ ਲੀਕ ਕਰਨ ਦੇ ਲਈ ਉਹ ਭੱਜਿਆਗਾ। ਹੋ ਸਕਦਾ ਕਿ ਉਹ ਜਿਹੜੀਆਂ ਵੀਡੀਓ ਆ ਕਿਸੇ ਚੈਨਲ ਵਾਲੇ ਨੂੰ ਦਿੱਤੀਆਂ ਜਾਣ। ਇਹ ਇੱਕ ਵੱਡਾ ਖਾਦਸਾ ਪੁਲਿਸ ਦੇ ਲਈ ਇੱਕ ਵੱਡੀ ਸਿਰਦਰਦੀ ਬਣ ਗਿਆ ਪਠਾਨ ਮਾਜਰਾ। ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਪੁਲਿਸ ਤੋਂ ਨਹੀਂ ਫੜਿਆ ਜਾਂਦਾ ਤਾਂ ਪੁਲਿਸ ਉੱਤੇ ਵੱਡੀ ਜਿਹੜੀ ਪਟਿਆਲਾ ਪੁਲਿਸ ਦੇ ਖਾਸ ਕਰਕੇ ਗੱਜ ਡਿੱਗ ਸਕਦੀ ਆ, ਕਿਉਂਕਿ ਇੱਕ ਪੁਰਾਣਾ ਮਾਮਲਾ ਦੱਸਿਆ ਜਾ ਰਿਹਾ ਬਲਾਤਕਾਰ ਦਾ, 376 ਦਾ ਮਾਮਲਾ ਜਿਹੜਾ ਉਹ ਮੁਕੱਦਮੇ ਦੇ ਵਿੱਚ ਜੇਕਰ ਤੁਹਾਡੀ ਪੁਲਿਸ ਵੱਲੋਂ ਜਿਹੜਾ ਫੜਿਆਗਾ ਤੇ ਪਹਿਲੀ ਵਾਰ ਹੋਇਆ ਕਿ ਐਮਐਲਏ ਜਿਹੜਾ ਉਹ ਫਰਾਰ ਹੋ ਗਿਆ। ਤੇ ਹੁਣ ਵੇਖਦੇ ਆ ਕਿ ਅਗਲਾ ਐਕਸ਼ਨ ਪੁਲਿਸ ਕੀ ਲੈਂਦੀ ਆ ਤੇ ਭਗਵੰਤ ਮਾਨ ਕੀ ਜਿਹੜਾ ਗੱਲਬਾਤ ਕਰਦਾ ਤੇ ਜਾਂ ਫਿਰ ਦਿੱਲੀ ਵਾਲਿਆਂ ਦਾ ਕੀ ਵੱਡਾ ਐਕਸ਼ਨ ਹੁੰਦਾਗਾ। ਇਹਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਭਾਜਪਾ ਵੱਲੋਂ ਵੀ ਜਿਹੜਾ ਅੱਡੀ ਜੋਟੀ ਦਾ ਜਿਹੜਾ ਜ਼ੋਰ ਲਾਇਆ ਜਾ ਰਿਹਾ ਕਿ ਜਿਹੜਾ ਇਸ ਨੂੰ ਪਠਾਨ ਮਾਜਰੇ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਅਗਲੀ ਅਪਡੇਟ ਤੁਹਾਨੂੰ ਜਲਦੀ ਲੈ ਕੇ ਆਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।